ਜਿਹੜੇ ਮਹਾਂਪੁਰਖ ਹੁੰਦੇ ਨਾ, ਉਹਨਾਂ ਦਾ ਰੱਬ ਵੀ ਕਹਿਣਾ ਨਹੀਂ ਮੋੜਦਾ। ਤੇ ਇੰਦਰ ਮਹਾਰਾਜ ਦੀ ਤਾਕਤ ਕੀ ਹੈ ਵੀ ਇਹ ਕਰ ਨਾ ਸਕੇ? ਧਰਮਰਾਜ ਤੋਂ ਦੁਨੀਆ ਡਰਦੀ ਹੈ, ਧਰਮਰਾਜ ਮਹਾਂਪੁਰਖਾਂ ਤੋਂ ਡਰਦਾ। ਕਿਉਂ? ਨਾਮ ਇੱਕ ਤਾਕਤ ਹੈ ਇਹ। ਧਰਮਰਾਜ ਨੇ ਕਿਹਾ ਜਮਦੂਤਾਂ ਨੂੰ, ਕਹਿੰਦੇ ਜਿੱਥੇ ਸਤਸੰਗ ਹੁੰਦਾ ਹੋਵੇ, ਜਿਵੇਂ ਸਤਸੰਗ ਹੋ ਰਿਹਾ, ਜਿੱਥੇ ਸਾਧੂ ਬੈਠੇ ਹੋਣ, ਜਿੱਥੇ ਨਿਤ ਕੀਰਤਨ ਹੁੰਦਾ ਹੋਵੇ, ਜਾਣਾ ਨਹੀਂ। ਜਮਦੂਤ ਕਹਿੰਦੇ ਮਹਾਰਾਜ ਜੇ ਭੁੱਲ ਭੁਲੇਖੇ ਚਲੇ ਗਏ ਫਿਰ ਕੀ ਬਣੇਗਾ? ਉਹ ਕਹਿੰਦਾ ਨਾ ਤਾਂ ਤੁਸੀਂ ਛੁੱਟੋਗੇ, ਨਾ ਮੈਂ ਛੁੱਟਾਂਗਾ, ਨਾ ਮੇਰੀ ਪੁਰੀ ਛੁੱਟੇਗੀ। ਇਹ ਗੁਰਬਾਣੀ 'ਚ ਲਿਖਿਆ ਹੋਇਆ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਾ ਛੁਟੈ ਨਿਕਟ ਨਾ ਜਾਈਓ ਦੂਤ। ਕਹਿੰਦਾ ਨੇੜੇ ਨਾ ਜਾਈਓ ਸਾਧੂਆਂ ਦੇ। ਵੱਡੇ ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ ਕੋਈ ਸਰੀਰ ਛੱਡਦਾ ਨਾ ਉਹਦੇ ਨੇੜੇ ਨਾ ਜਾਇਆ ਕਰੋ, ਜਮਦੂਤਾਂ ਨੇ ਆਉਣਾ ਹੀ ਨਹੀਂ, ਉਹਦੇ ਲੇਖੇ ਦਾ ਫਰਕ ਪੈ ਜਾਣਾ, ਭੱਜ ਜਾਣਾ ਜਮਦੂਤਾਂ ਨੇ ਜਿੱਥੇ ਸਾਧੂ ਖੜ ਜਾਵੇ। ਜੈ ਸਾਧੂ ਗੋਬਿੰਦ ਭਜਨ, ਜਿੱਥੇ ਸਾਧੂ ਬੈਠੇ ਹੋਣ, ਜਿੱਥੇ ਗੋਬਿੰਦ ਦਾ ਭਜਨ ਹੁੰਦਾ ਹੋਵੇ, ਸਤਸੰਗ ਹੁੰਦਾ ਹੋਵੇ। ਤੀਜਾ ਕੀਰਤਨ ਨਾਨਕ ਨੀਤ, ਨਿਤ ਕੀਰਤਨ ਹੁੰਦਾ ਹੋਵੇ, ਜਿੱਦਾਂ ਹਰਮੰਦਰ ਸਾਹਿਬ ਰੋਜ਼ ਕੀਰਤਨ ਹੁੰਦਾ। ਜੇ ਉੱਥੇ ਕੋਈ ਸਰੀਰ ਛੱਡਦਾ ਪਾਲਕੀ ਆਉਣੀ ਹੈ, ਜਮਦੂਤ ਨਹੀਂ ਉੱਥੇ ਆ ਸਕਦੇ। ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਇਹ ਗੁਰੂ ਰਾਮਦਾਸ ਮਹਾਰਾਜ ਦਾ ਸਥਾਨ ਹੈ। ਆਖੋ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹ ਸਥਾਨ ਹੈ।